ਆ ਪਿੰਡ 'ਚ ਆ ਵੜਿਆ ਘੜਿਆਲ, ਦੇਖ ਕੇ ਲੋਕਾਂ ਦੇ ਸੁੱਕ ਗਏ ਸਾਹ। ਦੇਖੋ ਕਿਵੇਂ ਪਿੰਡ ਦੇ ਵਿੱਚ ਹੈ ਦਹਿਸ਼ਤ ਦਾ ਮਾਹੌਲ। ਨਾ ਹੀ ਨਿਕਲਦਾ ਕੋਈ ਬੱਚਾ ਤੇ ਨਾ ਹੀ ਨਿਕਲਦਾ ਘਰੋਂ ਬਾਹਰ ਕੋਈ ਵੱਡਾ। ਤੁਸੀਂ ਵੀ ਦੇਖੋ ਵੀਡੀਓ ਤੇ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਲੋਕੋ ਸਾਵਧਾਨ ਹੋ ਜਿਓ। ਅਕਸਰ ਹੀ ਤੁਸੀਂ ਵੀ ਕਈ ਵਾਰ ਵੇਖਿਆ ਹੋਵੇਗਾ ਕਿ ਜਿਹੜੇ ਜੰਗਲੀ ਜਾਨਵਰ ਨੇ ਅਕਸਰ ਪਿੰਡਾਂ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੋ ਜਾਂਦਾ ਹੈ। ਤਾਜ਼ਾ ਮਾਮਲਾ ਲੰਬੀ ਨੇੜਲੇ ਪਿੰਡ ਧੋਲਾ ਕਿੰਗਰਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਲੰਘਦੇ ਸੂਏ ਵਿੱਚ ਇੱਕ ਖਤਰਨਾਕ ਘੜਿਆਲ ਆਉਣ ਕਰਕੇ ਲੋਕਾਂ ਦੇ ਸਾਹ ਸੁੱਕ ਜਾਂਦੇ ਨੇ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ, ਜਿਸ ਨੂੰ ਲੈ ਕੇ ਲੋਕ ਪਿਛਲੇ ਦਸ ਦਿਨਾਂ ਤੋਂ ਇਹ ਜਿਹੜਾ ਘੜਿਆਲ ਹੈ ਉਹਨਾਂ ਦੇ ਨਾਲ ਲੱਗਦੇ ਸੂਏ ਦੇ ਵਿੱਚ ਲੋਕ ਪਿਛਲੇ ਦਸ ਦਿਨਾਂ ਤੋਂ ਲਗਾਤਾਰ ਦੇਖ ਰਹੇ ਨੇ, ਜਿਸ ਤੋਂ ਬਾਅਦ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ ਤੇ ਫਿਰ ਰੈਸਕਿਊ ਟੀਮਾਂ ਬੁਲਾ ਕੇ ਇਸ ਘੜਿਆਲ ਦਾ ਰੈਸਕਿਊ ਕੀਤਾ ਜਾਂਦਾ ਹੈ। ਜਾਣਕਾਰੀ ਅਨੁਸਾਰ ਲੋਕਾਂ ਦਾ ਕਹਿਣਾ ਹੈ ਕਿ ਜਦੋਂ ਉਹ ਆਪਣੇ ਖੇਤਾਂ ਦੇ ਵਿੱਚ ਜਾਂਦੇ ਸੀ, ਖੇਤਾਂ ਨੂੰ ਪਾਣੀ ਸੂਏ ਦੇ ਵਿੱਚੋਂ ਲਾਉਂਦੇ ਸੀ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਖਤਰਾ ਸੀ।